ਮਿੱਡ ਡੇ ਮੀਲ ਕੁੱਕ ਬੀਬੀਆਂ ਅਤੇ ਸਫਾਈ ਵਰਕਰ ਯੂਨੀਅਨ ਵੱਲੋਂ ਤਹਿਸੀਲਦਾਰ ਸਾਹਿਬ ਮਾਨਸਾ ਰਾਹੀਂ ਮੁੱਖ ਮੰਤਰੀ ਨੂੰ ਭੇਜਿਆ ਗਿਆ ਮੰਗ ਪੱਤਰ। GallBaat Tv ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ ਜੀ। ਮੈਂ ਜੀਵਨ ਸ਼ਰਮਾ। ਦੋਸਤੋ, ਜਿਹੜੀ ਇਸ ਮੌਕੇ ਦੀ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰ ਰਿਹਾ, ਅੱਜ ਮਿੱਡ ਡੇ ਮੀਲ ਕੁੱਕ ਬੀਬੀਆਂ ਅਤੇ ਸਫਾਈ ਵਰਕਰ ਯੂਨੀਅਨ ਵੱਲੋਂ ਤਹਿਸੀਲਦਾਰ ਸਾਹਿਬ ਮਾਨਸਾ ਰਾਹੀਂ ਮੁੱਖ ਮੰਤਰੀ ਸ਼੍ਰੀ ਭਗਵੰਤ ਮਾਨ ਨੂੰ ਮੰਗ ਪੱਤਰ ਭੇਜਿਆ ਗਿਆ, ਜਿਸ ਦੇ ਵਿੱਚ ਉਹਨਾਂ ਨੇ ਤਨਖਾਹਾਂ ਦੇ ਵਿੱਚ ਵਾਧੇ ਨੂੰ ਲੈ ਕੇ ਜਿਹੜੀਆਂ ਗੱਲਾਂ ਲਿਖੀਆਂ। ਉਹਨਾਂ ਨੇ ਮਾਨਸਾ ਦੇ ਬਾਲ ਭਵਨ ਸਾਹਮਣੇ ਧਰਨਾ ਲਾ ਕੇ ਜਿਹੜਾ ਸਰਕਾਰ ਦੇ ਖਿਲਾਫ ਪ੍ਰਦਰਸ਼ਨ ਕਰਕੇ ਜਿਹੜਾ ਮੰਗ ਪੱਤਰ ਭੇਜਿਆ, ਸ਼ਾਂਤਮਈ ਪ੍ਰਦਰਸ਼ਨ ਕਰਕੇ ਸਟੇਜ ਤੋਂ ਵੱਖ-ਵੱਖ ਬੁਲਾਰਿਆਂ ਨੇ ਸਰਕਾਰ ਦੇ ਉਹ ਵਾਅਦੇ ਵੀ ਯਾਦ ਕਰਾਏ। ਇਸ ਮੌਕੇ ਵੱਖ-ਵੱਖ ਆਗੂਆਂ ਨੇ ਹੋਰ ਜਾਣਕਾਰੀ ਦਿੰਦੇ ਕੀ ਕੁਝ ਕਿਹਾ, ਤੁਸੀਂ ਵੀ ਸੁਣੋ।
ਕੀ ਨਾਮ ਹੈ ਜੀ?
ਮਨਜੀਤ ਕੌਰ।
ਮਨਜੀਤ ਕੌਰ, ਕਿੱਥੋਂ ਹੋ ਗਏ?
ਅਸੀਂ ਰਿਆਂਪੁਰ ਤੋਂ।
ਰਿਓਂ ਤੋਂ। ਅ, ਅੱਜ ਧਰਨਾ ਲਗਾਇਆ ਗਿਆ, ਮੰਗ ਪੱਤਰ ਦਿੱਤਾ ਹੈਗਾ, ਕਿਵੇਂ ਦੇਖਦੇ ਹੋ ਸਰਕਾਰ ਦੀ ਕਾਰਗੁਜ਼ਾਰੀ?
ਮੰਗ ਪੱਤਰ ਐਂ ਦਿੱਤਾ ਜੀ, ਸਾਡਾ ਸੌ ਰੁਪਏ ਨਾਲ ਕੁਛ ਨਹੀਂ ਬਣਦਾ।
ਅੱਛਾ।
ਅੱਜ ਕੱਲ੍ਹ ਸੌ ਰੁਪਏ ਨਾਲ ਕੋਈ ਵੀ ਗੁਜ਼ਾਰਾ ਕਰਕੇ ਦੇਖੇ, ਕੋਈ ਗੁਜ਼ਾਰਾ ਨਹੀਂ ਹੁੰਦਾ। ਦੇਖ, ਸਾਡੇ ਬੱਚੇ ਨੇ, ਅਸੀਂ ਭਵਿੱਖ ਉਹਨਾਂ ਨੂੰ ਚੰਗਾ ਨਹੀਂ ਕਰਾ ਰਹੇ। ਸਰਕਾਰਾਂ ਸਾਡੇ ਨਾਲ ਵਿਤਕਰਾ ਕਰ ਰਹੀਆਂ ਨੇ ਵੀ ਸਾਡਾ ਅੱਠ ਹਜ਼ਾਰ ਜਿਹੜਾ ਲਾਗੂ ਹੋਇਆ ਸੀਗਾ, ਉਹ ਵੀ ਨਹੀਂ ਸਾਨੂੰ ਪਾ ਰਹੇ। ਜਦੋਂ ਵੋਟਾਂ ਲੈਣੀਆਂ ਹੁੰਦੀਆਂ ਸਰਕਾਰ ਨੇ, ਉਦੋਂ ਅਸੀਂ ਵਧੀਆ ਲੱਗਦੇ, ਚੰਗੇ ਲੱਗਦੇ ਆ। ਜਦੋਂ ਅਸੀਂ ਵੇਖ ਹੁਣ ਸਾਡਾ ਵਧਾਉਣ ਦਾ ਸਰਕਾਰਾਂ ਨੇ ਕਿਹਾ ਸੀ ਵੀ ਅਸੀਂ ਜਦੋਂ ਸੱਥਾਂ 'ਚ ਆ ਗਏ, ਉਦੋਂ ਤੁਹਾਡੀ ਤਨਖਾਹ ਅਸੀਂ ਪੱਕੀ ਵਧਾਵਾਂਗੇ।
ਉਦੋਂ ਬਾਅਦ ਸਰਕਾਰ ਦੇ ਮੰਤਰੀ ਜਾ ਕੇ ਦੇਖਣ ਲੱਗ ਗਏ ਵੀ ਇਹ 'ਚ ਨੂਣ ਘੱਟ ਹੈ ਜਾਂ ਟਮਾਟਰ ਘੱਟ ਨੇ, ਹਨਾ?
ਹਾਂਜੀ ਹਾਂਜੀ
ਕਿਵੇਂ ਮਤਲਬ ਵੀ ਅ, ਜਿਹੜੇ ਤੁਸੀਂ ਰੋਜ਼ ਆਪਦੇ ਪਰਿਵਾਰ ਪਾਲਦੇ ਹੋ, ਮਤਲਬ ਖਾਣਾ ਬਣਾਉਂਦੇ ਹੋ, ਇੱਕ ਇਨਸਲਟ ਕਰਨ ਤੇ ਤੁਰੇ ਸੀ, ਕਿਵੇਂ ਦੇਖਦੇ ਹੋ ਉਹਨੂੰ?
ਹਾਂਜੀ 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 ਇਹ ਕਹਿੰਦੇ ਵੀ ਬਸ ਸਾਨੂੰ ਟੀਚਰ ਤਾਂ ਖੈਰ ਵਧੀਆ ਨੇ ਸਾਡੇ, ਤੇ ਸਾਨੂੰ ਕਦੇ ਹੁਣ ਇਹ ਜਦੋਂ ਕੋਈ ਆਉਂਦੇ ਕਹੇ, ਕੋਈ ਕਹਿੰਦਾ ਲੂਣ ਮਿਰਚ ਘੱਟ ਆ, ਕੋਈ ਕੁਛ ਕਹਿੰਦਾ, ਕੋਈ ਕੁਛ ਕਹਿੰਦਾ।
ਹੂੰ।
ਅਸੀਂ ਆਪਦੇ ਥਾਂ ਅਸੀਂ ਬਹੁਤ ਵਧੀਆ ਖਾਣਾ ਬਣਾਉਂਦੇ ਹਾਂ।
ਅੱਛਾ, ਇੱਕ ਚੀਜ਼ ਹੋਰ ਵੀ ਦੇਖਣ ਚ ਆਈ, ਜਿਹੜੇ ਵਰਕਰ ਨੇ ਉਹ ਜਿਹੜੇ ਤੁਹਾਡੇ ਉੱਪਰ ਹੁੰਦੇ ਨੇਗੇ, ਉਹ ਕਹਿੰਦੇ ਪਹਿਲਾਂ ਘਰ ਦਾ ਕੰਮ ਕਰਾਉਂਦੇ ਨੇ, ਬਾਅਦ ਦੇ ਵਿੱਚ ਮਤਲਬ ਇੱਥੋਂ ਪਾਣੀ ਭਰ ਲਓ, ਚਲੋ ਜੋ ਵੀ ਫੈਸਿਲਿਟੀ ਹੈ ਨਾ ਉਹ ਕਰਾਉਂਦੇ, ਉਹ ਕਰ ਕਰਾਉ ਕਰ ਕਰਾਉਂਦੇ ਨੇ ਉਹ?
ਹਾਂਜੀ ਹਾਂਜੀ ਹਾਂ ਹਾਂ ਜੀ, ਕਹਿੰਦੇ ਨੇ, ਕਰਦੇ ਨੇ, ਹਾਂਜੀ ਕਰਦੇ ਨੇ।
ਬਹੁਤ ਸਕੂਲਾਂ 'ਚ। ਹਾਂਜੀ, ਉਹ ਕਹਿ ਦਿੰਦੇ ਨੇ ਵੀ ਸਕੂਲ ਦੇ ਵਿੱਚ ਆਹ ਕੰਮ ਕਰੋ ਤੁਸੀਂ ਪਹਿਲਾਂ ਪਹਿਲਾਂ ਆਹ ਕਰੋ, ਕਿਉਂਕਿ ਅਸੀਂ ਖਾਣਾ ਤਿੱਕਰ ਆ ਸਾਡਾ ਮਕਸਦ, ਸਾਨੂੰ ਖਾਣੇ ਤੇ ਨਹੀਂ ਰੱਖਦੇ ਗੇ।
ਹਾਂ, ਹੈਗਾ ਮੈਡਮ। ਆਹ ਕੰਮ ਕਰੋ, ਆਹ ਕੰਮ ਕਰੋ ਜੀ। ਹਾਂ, ਉਹਦਾ ਖਾਣਾ ਤਿੱਕਰ ਆ ਜੀ।
ਸਾਨੂੰ ਕਹਿੰਦੇ ਪਹਿਲਾਂ ਉਹ ਕਮਰਾ ਸਾਫ਼ ਕਰਕੇ ਆਓ, ਪਹਿਲਾਂ ਉਹ ਕਰਕੇ ਆਓ, ਬਸ ਆਹ ਕੰਮ ਚੱਲਦਾ ਜੀ।
ਅਸੀਂ ਤਾਂ ਇਹ ਮੰਗ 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 ਕਰਦੇ ਆਂ ਵੀ ਸਾਡਾ ਅੱਠ ਹਜ਼ਾਰ ਸਾਡਾ ਲਾਗੂ ਕੀਤਾ ਜਾਵੇ। ਸਾਡਾ ਸੌ ਰੁਪਏ 'ਚ ਕੁਛ ਨਹੀਂ ਬਣਦਾ। ਮੰਤਰੀ ਤਾਂ ਇਸ ਟਾਈਮ ਦੇ ਵਿੱਚ ਦਸ ਦਸ ਹਜ਼ਾਰ ਦੀ ਰੋਟੀ ਖਾਂਦੇ ਆ। ਸਾਡਾ ਇੱਕ ਸੌ ਰੁਪਏ ਦੇ ਨਾਲ ਤੂੰ ਦੇਖ ਗੁਜ਼ਾਰਾ ਕਰਕੇ ਕੋਈ ਹੁੰਦਾ? ਕੋਈ ਗੁਜ਼ਾਰਾ ਨਹੀਂ ਹੁੰਦਾ ਸਾਡਾ ਸੌ ਰੁਪਏ ਨਾਲ। ਅੱਜ ਕੱਲ੍ਹ ਦੀ ਮਹਿੰਗਾਈ ਸੌ ਸੱਠ ਸੱਤਰ ਤਾਂ ਦੁੱਧ ਹੋਇਆ ਪਿਆ। ਮਹਿੰਗਾਈ ਦੇਖ ਲਓ ਜੀ ਕਿੰਨੀ ਆ। ਮਹਿੰਗਾਈ ਦੇ ਹਿਸਾਬ ਦੇ ਨਾਲ ਸਾਡਾ ਇੱਕ ਸੌ ਨਾਲ ਗੁਜ਼ਾਰਾ ਨਹੀਂ ਹੁੰਦਾ ਸਾਡਾ। ਅਸੀਂ ਤੜਕੇ ਤੋਂ ਅੱਠ ਵਜੇ ਤੋਂ ਜਾਂਦੇ ਹਾਂ, ਅਸੀਂ ਸਾਢੇ ਬਾਰਾਂ, ਬਾਰਾਂ, ਇੱਕ ਵੱਜ ਜਾਂਦਾ ਸਾਨੂੰ ਸਕੂਲ ਦੇ ਵਿੱਚ।
ਕੀ ਨਾਮ ਹੈ ਜੀ?
ਸੁਨੀਤਾ ਰਾਣੀ ਜੀ।
ਠੀਕ ਰਾਣੀ।
ਭੀਖੀ ਪਿੰਡ ਤੋਂ ਆਏ ਹਾਂ ਜੀ।
ਠੀਕ ਹੈ। ਇਹ ਕੀ ਮਸਲਾ ਬਣਿਆ ਜਿਹੜਾ ਤੁਸੀਂ ਅੱਜ ਧਰਨਾ ਲਾਇਆ?
ਅਸੀਂ ਜੀ ਮਿੱਡ ਡੇ ਮੀਲ ਵਰਕਰ ਹੈਗੇ ਤੇ ਮਿੱਡ ਡੇ ਮੀਲ 'ਚ ਕੰਮ ਕਰਦੇ ਸਾਨੂੰ ਚੌਦਾਂ ਪੰਦਰਾਂ ਸਾਲ ਹੋ ਗਏ ਜੀ।
ਓਕੇ। ਓਕੇ।
ਧਰਨਾ ਮੁਜ਼ਾਹਰਾ ਵੀ ਬਹੁਤ ਕਰਿਆ ਹੈਗਾ।
ਸਰਕਾਰ ਨੇ ਬੜੇ ਬੜੇ ਦਾਅਵੇ ਕੀਤੇ ਸੀ ਕਿ ਜਿਹੜੇ ਵਰਕਰ ਨੇ ਉਹਨਾਂ ਨੂੰ ਮੰਨ ਲਓ ਵੀ ਜਿਹੜੀਆਂ ਬਣਦੇ ਭੱਤੇ ਦਿੱਤੇ ਜਾਣਗੇ, ਹਜੇ ਤੱਕ ਲਾਗੂ ਨਹੀਂ ਹੋਏ, ਕੀ ਕਹੋਗੇ?
ਪਰ ਹਾਂਜੀ, ਕੋਈ ਕੁਛ ਨਹੀਂ ਕਰਿਆ ਜੀ ਸਰਕਾਰ ਨੇ। ਬਸ ਇੱਕ ਲਾਲਚ ਦੇ ਦਿੰਦੇ ਹੈਗੇ ਵੀ ਵੋਟਾਂ ਬਾਅਦ ਕਰ ਦਾਂਗੇ ਜਾਂ ਇੰਨਾ ਚਿਰ ਰੁਕ ਜਾਓ ਫੇਰ ਕਰ ਦਾਂਗੇ, ਪਰ ਸਾਡੇ ਹੱਥ ਕੁਛ ਨਹੀਂ ਲੱਗਿਆ ਹਜੇ।
ਅੱਜ ਤੁਸੀਂ ਕੋਈ ਮੰਗ ਪੱਤਰ ਦਿੱਤਾ ਕਿਸੇ ਨੂੰ?
ਹਾਂਜੀ, ਤਹਿਸੀਲਦਾਰ ਆਏ ਸੀ ਜੀ, ਉਹ ਡੀਸੀ ਦਫ਼ਤਰ ਨੂੰ ਦੇਣ।
ਕਿਹਨਾਂ ਨੂੰ ਦਿੱਤਾ ਹੈਗਾ? ਅੱਛਾ, ਡੀਸੀ ਦੇ ਸਾਹਿਬ, ਡੀ ਸਾਹਿਬ ਨੂੰ ਦਿੱਤਾ। ਕਿਹਦੇ ਨਾਂ ਤੇ ਭੇਜੇਗਾ ਉਹ?
ਇਹ ਮਿੱਡੀ ਮੀਲ ਵਰਕਰ ਸਫਾਈ ਸੇਵਕ ਹੈ ਜੀ। ਹਾਂਜੀ।
ਕੀ ਨਾਮ ਹੈ ਜੀ?
ਰਵਿੰਦਰ ਕੌਰ ਜੀ।
ਕੀ ਮਸਲਾ ਬਣਿਆ ਜਿਹੜਾ ਧਰਨਾ ਲਾਇਆ ਹੋਇਆ ਇੱਥੇ?
ਅਸੀਂ ਜੀ ਮਿੱਡ ਡੇ ਮੀਲ ਅਸੀਂ ਸਕੂਲ ਦੇ ਵਿੱਚ ਕੰਮ ਕਰਦੇ ਹਾਂ ਜੀ, ਪ੍ਰਾਇਮਰੀ 'ਚ। ਤੇ ਸਾਨੂੰ ਅਸੀਂ ਕਿਹਾ ਸੀਗਾ ਵੀ ਸਾਨੂੰ ਜਿਹੜੀ ਅਠਾਰਾਂ ਹਜ਼ਾਰ ਸਾਡੀ ਬਣਦੀ ਹੈ ਤਨਖਾਹ, ਵੀ ਸਾਨੂੰ ਜਿਹੜੀ ਮੰਗ ਆ ਉਹੀ ਦੇ ਦਿਓ ਸਾਨੂੰ। ਇਹ ਸਾਡਾ ਕੁਛ ਨਹੀਂ ਕਰਦੇ, ਸਾਨੂੰ ਖੱਜਲ ਖੁਆਰ ਕਰ ਰਹੇ ਆ। ਕਿਤੇ ਕਿਤੇ ਮੀਟਿੰਗ ਰੱਖ ਦਿੰਦੇ ਆ ਜੀ, ਕਿਤੇ ਕਿਤੇ ਮੀਟਿੰਗ ਰੱਖ ਦਿੰਦੇ ਆ। ਪਹਿਲਾਂ ਅਸੀਂ ਉੱਥੇ ਗਏ ਸੀ, ਚੰਡੀਗੜ੍ਹ ਗਏ ਜੀ, ਉੱਥੇ ਖੱਜਲ ਖੁਆਰ ਹੋ ਕੇ ਦੋ ਦਿਨ ਉੱਥੇ ਭੌਂਕਦੇ ਫਿਰਦੇ ਰਹੇ, ਸਾਨੂੰ ਉੱਥੇ ਨਹੀਂ ਕੁਛ ਵੀ ਹੋਇਆ।
ਸਰਕਾਰ ਨੇ ਵਾਅਦਾ ਕੀਤਾ ਸੀਗਾ ਕਿ ਜਿਹੜਾ ਬਣਦਾ ਭੱਤਾ ਦਿੱਤਾ ਜਾਊਗਾ, ਮਿਲਿਆ?
ਹਾਂਜੀ, ਉਹ ਨਹੀਂ ਦਿੱਤਾ ਜੀ ਉਹਨਾਂ ਨੇ।
ਕੀ ਮੰਗ ਕਰਦੇ ਹੋ?
ਬਸ ਇਹੀ ਮੰਗ ਆ ਜੀ, ਜਿਹੜੇ ਸਾਡਾ ਬਣਦਾ ਭੱਤਾ ਉਹ ਸਾਨੂੰ ਦੇ ਦੇਣ ਤਾਂ ਅਸੀਂ ਉਹ ਕਰ ਦਾਂਗੇ ਜੇ ਸਾਨੂੰ।
ਕਿੰਨੇ ਕੁ ਜਿਹੜੇ ਇੱਥੇ ਸੈਂਟਰਾਂ ਦੇ ਅਹ, ਮਤਲਬ ਕਿ ਵਰਕਰ ਜਾਂ ਪਹੁੰਚੇ ਨੇ ਤੁਸੀਂ?
ਹਾਂਜੀ, ਅਸੀਂ ਜੀ ਬਹੁਤ ਸਕੂਲਾਂ ਦੇ ਜੀ ਅਸੀਂ ਬਣਦੇ ਆ ਜੀ, ਤੇਰਾਂ ਹਜ਼ਾਰ ਸਾਡੇ ਪੰਤਾਲੀ ਬਣਦੇ ਆ ਜੀ। ਕੁਛ ਆਏ ਆ ਜੀ, ਕੁਛ ਅਜੇ ਵੀ ਨਹੀਂ ਆਏ, ਕੁਛ ਹੁੰਦੀਆਂ ਜੀ ਕੋਈ ਮਜਬੂਰੀਆਂ ਜੀ ਘਰਾਂ ਦੇ ਵਿੱਚ।